25 ਅਪ੍ਰੈਲ 2024 ਬੀਤੀ ਰਾਤ ਪਿੰਡ ਦੇਲਾਂਵਾਲ ਦੇ ਸਰਕਾਰੀ ਹਾਈ ਸਕੂਲ ਦੇ ਵਿੱਚ ਚੋਰਾਂ ਨੇ ਦਿੱਤਾ ਵਾਰਦਾਤ ਨੂੰ ਅੰਜਾਮ, ਜਿਸ ਦੇ ਵਿੱਚ ਸਰਕਾਰੀ ਸਕੂਲ ਦੀ ਬਿਲਡਿੰਗ ਤੇ ਕਾਫੀ ਨੁਕਸਾਨ ਕੀਤਾ ਗਿਆ, ਜਿਸ ਦੇ ਵਿੱਚ ਸੀਸੀਟੀਵੀ ਕੈਮਰਿਆਂ ਦੀ ਭੰਨ ਤੋੜ ਕੀਤੀ ਗਈ ਤੇ ਇਸ ਤੋਂ ਇਲਾਵਾ ਐਲਸੀਡੀ ਚੋਰੀ ਕੀਤੀ ਗਈ, ਬੈਟਰੀ, ਸਟੈਬਲਾਈਜ਼ਰ, ਵੋਲਟਮੀਟਰ ਤੇ ਸੀਪੀਯੂ ਵਗੈਰਾ ਵਗੈਰਾ ਹੋਰ ਕਾਫੀ ਚੀਜ਼ਾਂ ਜਿਹੜੀਆਂ ਚੋਰਾਂ ਨੇ ਇੱਥੋਂ ਸਕੂਲ ਦੇ ਵਿੱਚੋਂ ਚੋਰੀ ਕੀਤੀਆਂ ਗਈਆਂ ਤੇ ਨਾਲ ਦਰਵਾਜ਼ਿਆਂ ਦੀ ਭੰਨ ਤੋੜ ਕੀਤੀ ਗਈ, ਅਲਮਾਰੀਆਂ ਤੋੜੀਆਂ ਗਈਆਂ। ਤੇ ਜਿਸ ਦੇ ਵਿੱਚ ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ, ਇਹਨਾਂ ਚੋਰਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ ਤੇ ਇਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ Kapurthala ਦੇ ਕੋਤਵਾਲੀ ਦੀ ਪੁਲਿਸ ਨੂੰ ਅਸੀਂ ਮੰਗ ਕਰਦੇ ਹਾਂ ਤੇ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਜਲਦ ਤੋਂ ਜਲਦ ਕੀਤੀ ਜਾਵੇ।
ਪੁਲਿਸ ਨੂੰ ਇਤਲਾਹ ਮਿਲੀ ਸੀ ਵੀ ਦੇਲਾਵਾਲ ਸਰਕਾਰੀ ਹਾਈ ਸਕੂਲ ਵਿਖੇ ਚੋਰੀ ਹੋਈ ਆ ਤੇ ਅਸੀਂ ਉੱਥੇ ਮੌਕੇ ਤੇ ਗਏ ਸੀਗੇ ਜੀ। ਉੱਥੇ ਸਾਨੂੰ ਸਾਡੇ ਟੀਚਰ ਮਿਲੇ ਤੇ ਸਾਨੂੰ ਮੌਕਾ ਵੇਖਾ ਸਿੰਘ ਜਿਹੜੇ ਇਹ ਟੀਚਰ ਆ, ਉਹਨਾਂ ਨੇ ਸਾਨੂੰ ਸਟੇਟਮੈਂਟ ਆਪਦੀ ਰਿਕਾਰਡ ਕਰਾਈ। ਸਕੂਲ ਦਾ ਜਿਹੜਾ ਅੰਦਰਲਾ ਜੀ ਬਿਲਡਿੰਗ ਦਾ ਮੇਨ ਤੋੜ ਕੇ ਨਾ ਤਾਲਾ ਤੇ ਅੰਦਰ ਅਣਪਛਾਤੇ ਵਿਅਕਤੀਆਂ ਨੇ ਦਾਖਲ ਹੋ ਕੇ ਪ੍ਰਿੰਸੀਪਲ ਜਾਂਚ ਦੇ ਵਿੱਚ ਜੀ ਅਸੀਂ ਜਾਣੀ ਕਿ ਸਾਹਮਣੇ ਆਏ ਕਿਸੇ ਨਸ਼ੇੜੀ ਜਿਹੇ ਵਿਅਕਤੀਆਂ ਦਾ ਇਹ ਕੰਮ ਹੈ ਜੀ ਇਹ। ਉੱਥੋਂ ਸਕੂਲ ਦੇ ਵਿੱਚੋਂ ਇੱਕ ਰਾਡ ਚੁੱਕ ਕੇ ਉਹਨਾਂ ਨੇ ਤੋੜ ਕੇ ਕੰਧਾਂ ਟੱਪ ਕੇ ਅੰਦਰ ਐਂਟਰ ਹੋ ਕੇ ਤਾਲੇ ਤੋੜੇ ਆ ਤੇ ਕੋਈ ਨਸ਼ੇੜੀ ਕਿਸੇ ਵਿਅਕਤੀਆਂ ਦਾ ਕੰਮ ਹੈ ਚੋਰੀ ਕਰਨਾ ਤੇ ਕਰ ਲਾਂਗੇ ਟਰੇਸ ਜੀ, ਇਨਵੈਸਟੀਗੇਸ਼ਨ ਕਰ ਰਹੇ ਆ।